ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆ ਕੁਛ ਸਪੈਸ਼ਲ ਸਪੈਸ਼ਲ ਕੀ, ਅੱਜ ਫਤਿਹ ਦਾ ਬਰਥਡੇ ਆ ਤੇ ਅਸੀਂ ਸਵੇਰ ਉੱਠੇ ਸੀਗੇ ਤਕਰੀਬਨ ਚਾਰ ਪੌਣੇ ਕੁ ਚਾਰ ਵਜੇ ਤੇ ਆਪਾਂ ਸੁਖਮਨੀ ਸਾਹਿਬ ਕਰਵਾਇਆ ਸੀ ਗੁਰਦੁਆਰਾ ਚਸ਼ਮਾ ਸਾਹਿਬ ਤੇ ਉੱਥੇ ਆਪਾਂ ਜਾ ਆਏ ਸੀਗੇ ਤੇ ਤੇ ਉੱਥੋਂ ਹੁਣੀ ਆਪਾਂ ਘਰੇ ਆਏ ਆ। ਫਤਿਹ, ਕੀ ਕਹਿਣਾ ਚਾਹੇਂਗੇ ਬਰਥਡੇ ਤੇ?
ਬਹੁਤ ਦੂਰ।
ਹਮ, ਤੇ ਉੱਥੋਂ ਹੁਣੀ ਹੁਣੀ ਆਪਾਂ ਘਰੇ ਆਏ ਆ ਤੇ ਅੱਗੇ ਆਪਾਂ ਹੁਣ ਰਾੜਾ ਸਾਹਿਬ ਜਾਣਾ ਤੇ ਇੱਥੇ ਪਿੰਡ ਵੀ ਮੱਥੇ ਵਗੈਰਾ ਟੇਕਣੇ ਨੇ ਤੇ ਮਿਲਦੇ ਆ ਤੁਹਾਨੂੰ ਅੱਗੇ ਵੀਡੀਓ ਨਾਲ, ਤੁਸੀਂ ਬਣੇ ਰਹੋ। ਆਪਾਂ ਕੱਪੜੇ ਬਦਲ ਕੇ ਆ ਗਏ ਆਪਾਂ ਘਰ ਵਾਲੀ ਵਰਦੀ ਦੇ ਵਿੱਚ ਤੇ ਹੁਣ ਜਿਹੜੇ ਆਪਣੇ ਡੇਲੀ ਰੂਟੀਨ ਦੇ ਕੰਮ ਨੇ ਥੋੜ੍ਹੇ ਜਿਹੇ ਆਪਾਂ ਉਹ ਨਿਬੇੜ ਲਈਏ। ਉਹ ਨਿਬੇੜ ਕੇ ਫਿਰ ਆਪਾਂ ਜਾਵਾਂਗੇ ਰਾੜਾ ਸਾਹਿਬ ਨੂੰ ਤੇ ਅਰਸ਼ ਹੋਣੀ ਆਉਣਗੇ, ਦੇਖਦੇ ਆ ਕਿੰਨੇ ਕੁ ਵਜੇ ਤੁਰਦੇ ਆ। ਤਕਰੀਬਨ ਅੱਠ ਸਾਢੇ ਕੁ ਅੱਠ ਵਜੇ ਜਾ ਆਵਾਂਗੇ, ਸਾਜਰੇ ਮੱਥਾ ਟੇਕ ਕੇ ਆਵਾਂਗੇ ਤੇ ਕਿਉਂਕਿ ਇਹਦੇ ਹਰੇਕ ਬਰਥਡੇ ਤੇ ਆਪਾਂ ਜਿਹੜਾ ਰਾੜਾ ਸਾਹਿਬ ਆ ਮੱਥਾ ਟੇਕਦੇ ਹੁੰਦੇ। ਚਲੋ ਹੁਣ ਜਲਦੀ ਜਲਦੀ ਆਪਾਂ ਨਿਬੇੜ ਲਈਏ ਸਾਰੇ ਜਿਹੜੇ ਆਪਣੇ ਰੂਟੀਨ ਦੇ ਕੰਮਕਾਰ, ਉਹ ਨਿਬੇੜ ਕੇ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ। ਲਓ ਜੀ, ਟਾਈਮ ਹੋ ਗਿਆ ਤਕਰੀਬਨ ਸਾਢੇ ਅੱਠ ਤੇ ਆਪਾਂ ਹੋ ਗਏ ਹਾਂ ਦੁਬਾਰਾ ਰੈਡੀ। ਆਪਾਂ ਪੋਚੇ ਪੂਚੇ ਲਾ ਕੇ ਸੁੰਬਰ ਸੁੰਬਰ ਕੇ ਦੁਬਾਰਾ ਰੈਡੀ ਹੋ ਗਏ ਹਾਂ ਤੇ ਹੁਣ ਆਪਾਂ ਆਪਣਾ ਬ੍ਰੇਕਫਾਸਟ ਕਰਦੇ ਹਾਂ। ਪਾਸਤਾ ਬਣਾਇਆ ਸੀਗਾ ਅੱਜ ਤੇ ਪਾਸਤਾ ਖਾਂਦੇ ਹਾਂ ਤੇ ਬਾਕੀ ਅਰਸ਼ ਹੋਣੀ ਵੀ ਤੁਰੇ ਹੋਏ ਨੇ, ਆ ਰਹੇ ਨੇ ਉਹ ਵੀ। Birthday boy ready, birthday boy ਵੀ ਰੈਡੀ ਆ ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਰਾੜਾ ਸਾਹਿਬ ਨੂੰ। ਲਓ ਜੀ, ਆ ਗਏ ਨੇ ਅਰਸ਼ ਹੋਣੀ ਤੇ ਉਹ ਖੜੇ ਨੇ। ਇੱਧਰ ਮੰਮੀ ਹੋਣੀ ਵੀ ਆਉਂਦੇ ਨੇ, ਡੈਡੀ ਆਉਂਦੇ ਨੇ, ਮੰਮੀ ਲੋਕਰ ਲਾ ਰਹੇ ਨੇ, ਹਰਲੀਨ ਆ ਗਈ। ਆਪਾਂ ਜਾ ਰਹੇ ਹਾਂ ਮੁੰਡੇ ਦਾ ਬਰਥਡੇ ਸੈਲੀਬ੍ਰੇਟ ਕਰਨਾ ਹੈ, ਹੋਰ ਕੀ। ਲਓ ਜੀ, ਹੁਣ ਆਪਾਂ ਬਾਬਾ ਭਗਤ ਰਾਮ ਤੇ ਮੱਥਾ ਟੇਕਤਾ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਪਹੁੰਚ ਗਏ ਹੁਣ ਰਾੜਾ ਸਾਹਿਬ। ਉਹ ਲਾਤੀ ਆਪਾਂ ਨੇ ਗੱਡੀ ਤੇ ਮੈਂ ਚੱਕ ਲਿਆ ਸਮਾਨ ਜਿਹਾ। ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਮੱਥਾ ਟੇਕਦੇ ਹਾਂ ਫਿਰ ਤੇ ਬਹੁਤ ਬੜੀ ਇਮਾਰਤ ਬਣਾਈ ਹੋਈ ਹੈ ਗੁਰਦੁਆਰਾ ਸਾਹਿਬ ਦੀ ਜੀ, ਬਹੁਤ ਜੀ ਲੱਗਦਾ ਇੱਥੇ ਆ ਕੇ। ਤੇ ਹੁਣ ਆਪਾਂ ਜੋੜੇ ਜਮ੍ਹਾਂ ਕਰਵਾਤੇ ਸੀਗੇ ਤੇ ਹੁਣ ਆਪਾਂ ਦਰਬਾਰ ਸਾਹਿਬ ਨੂੰ ਜਾ ਰਹੇ ਹਾਂ। ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕ, ਉਹ ਹੈਗੀਆਂ ਨੇ ਅੱਗੇ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਲਿਆ, ਭੋਰਾ ਸਾਹਿਬ 'ਚ ਵੀ ਟੇਕ ਲਿਆ ਤੇ ਇਮਾਰਤ ਆ ਜਿਹੜੀ ਬਹੁਤ ਵਧੀਆ ਬਣੀ ਹੋਈ ਆ ਇੱਥੇ ਵੀ ਤੇ ਭੋਰਾ ਸਾਹਿਬ 'ਚ ਵੀ ਟੇਕ ਲਿਆ। ਤੇ ਹੁਣ ਆਪਾਂ ਇੱਧਰ ਲੰਗਰ ਹਾਲ ਆ ਤੇ ਲੰਗਰ ਹਾਲ ਵੱਲ ਨੂੰ ਜਾ ਰਹੇ ਹਾਂ ਜੀ। ਬਹੁਤ ਬੜੀ ਇਮਾਰਤ ਬਣੀ ਹੋਈ ਆ ਤੇ ਬਹੁਤ ਹੀ ਸੋਹਣੀ, ਤੁਸੀਂ ਦੇਖ ਸਕਦੇ ਹੋ। ਬਹੁਤ ਖੁੱਲੀਆਂ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਸਾਰੀ ਇਮਾਰਤ ਹੀ। ਤੇ ਆ ਲੰਗਰ ਹਾਲ ਦੀ ਇਮਾਰਤ ਆ ਮੂਹਰੇ।
ਲਓ ਜੀ, ਮੱਥਾ ਟੇਕ ਕੇ, ਪ੍ਰਸ਼ਾਦਾ ਛਕ ਕੇ, ਜੋੜੇ ਪਾ ਕੇ ਤੇ ਆਪਾਂ ਹੁਣ ਫਿਰ ਚੱਲੇ ਆ ਘਰ ਨੂੰ। ਉਹਦੇ ਮੈਂ ਮੈਂ ਦਿਖਾਤੀ ਪਹਿਲਾਂ। ਆਪਾਂ ਪਹੁੰਚ ਗਏ ਸੀਗੇ ਰਾੜਾ ਸਾਹਿਬ ਤੋਂ ਰੋਣੋ ਰੋਣੋ ਆਪਾਂ ਮੰਮ- ਮੰਮੀ ਡੈਡੀ ਤਾਰ ਤੇ ਹੁਣ ਆਪਾਂ ਜਿਹੜਾ ਖੰਨੇੋਂ ਸਮਾਨ ਲੈ ਕੇ ਆਉਣਾ, ਤਾਂ ਕਰਕੇ ਆਪਾਂ ਸਿੱਧੇ ਹੀ ਗੱਡੀ 'ਚ ਪਹਿਲਾਂ ਨਾਰਾਇਣਗੜ੍ਹ ਜਾਵਾਂਗੇ, ਘੰਟਾ ਖੰਡ ਆਰਾਮ ਜਿਹਾ ਕਰਕੇ ਫੇਰ ਦੇਖਦੇ ਆ ਖੰਨੇ ਜਾਵਾਂਗੇ। ਚਲੋ ਮਿਲਦੇ ਆ ਹੁਣ ਤੁਹਾਨੂੰ ਖੰਨੇ ਜਾ ਕੇ, ਨਾਰਾਇਣਗੜ੍ਹ ਜਾ ਕੇ। ਤੇ ਫਤਿਹ ਦੇ ਫਰੈਂਡ ਹਨਾ, ਇਹ ਸਾਰੇ ਬਰਥਡੇ ਵਿਸ਼ ਕਰਨ ਆਏ ਸੀ ਫਤਿਹ ਨੂੰ। ਗੱਡੀ ਰੋਕ ਕੇ ਇਹਨਾਂ ਨੇ ਬਰਥਡੇ ਵਿਸ਼ ਕਰਿਆ ਫਤਿਹ ਨੂੰ ਘਰੇ।
ਅਸੀਂ ਜਗ੍ਹਾ ਘਾਟਾ ਕਰਨੀ ਆ।
ਹਾਂ। ਭਾਈ ਫਤਿਹ ਦੇ ਕੁਝ ਫਰੈਂਡ ਆ ਵੀ ਸੀਗੇ ਹੈ।
ਇਹ ਨਾਨਕੇ ਵੱਲੋਂ ਨੇ।
ਇਹ ਨਾਨਕੇ ਵਾਲੇ ਸੀ, ਉਹ ਦਾਦਕੇ ਵਾਲੇ ਸੀਗੇ। ਇਹ ਨਾਨਕੇ ਵਾਲੇ ਫਰੈਂਡ ਨੇ ਭਾਈ।
ਇਹ ਵੀ ਬਰਥਡੇ।
ਹਨਾ ਫਤਿਹ?
ਡੈਡੀ ਹੁਣ ਆਇਆ ਹੈ।
ਲਓ ਜੀ, ਹੁਣ ਆਪਾਂ ਪਹੁੰਚ ਗਏ ਸੀ ਨਾਰਾਇਣਗੜ੍ਹ ਮੰਮੀ ਨੂੰ ਉਤਾਰ ਕੇ ਤੇ ਜਾਣਾ ਸੀਗਾ ਖੰਨੇ ਨੂੰ। ਨੀਂਦ ਬਹੁਤ ਚੜ ਗਈ, ਸਾਜਰੇ ਦੇ ਉੱਠੇ ਹੋਏ ਆ ਤੇ ਕਹਿੰਦੇ ਘੰਟਾ ਕੁ ਆਰਾਮ ਕਰਕੇ ਜਾਵਾਂਗੇ। ਹੁਣ ਆਪਾਂ ਘੰਟਾ ਕੁ ਸੌਣ ਲੱਗੇ ਆ, ਦੇਖਦੇ ਆ ਵੀ ਖਬਰ ਫਤਿਹ ਦਾ ਜ- ਬ- ਕੇਕ ਸੁਪਨੇ 'ਚ ਹੀ ਕੱਟ ਦਈਏ।
ਅੱਜ ਤਾਂ ਫਿਰ ਰਾਣੀਆਂ ਲੈਣਾ ਸੀ, ਕਿੱਥੇ ਕੱਟਣੀ?
ਮੰਮੀ ਉੱਥੇ ਚਲੋ ਮਿਲਦੇ ਆ ਤੁਹਾਨੂੰ ਘੰਟੇ ਤੱਕ। ਅੱਜ ਆਪਣੀ ਮੈਚਿੰਗ ਹੋ ਗਈ ਫਤਿਹ ਨਾਲ।
ਤੁਹਾਡੇ
ਢਾਈ ਵਜੇ। ਲਓ ਜੀ, ਆਪਾਂ ਕਹਿੰਦੇ ਸੀਗੇ ਵੀ ਇੱਕ ਵਜੇ, ਇੱਕ ਡੇਢ ਵਜੇ ਉੱਠ ਕੇ ਚਲੇ ਜਾਣਾ, ਪਰ ਤਕਰੀਬਨ ਢਾਈ ਵੱਜ ਗਏ ਨੇ, ਹੁਣ ਉੱਠੇ ਆ ਤੇ ਹੁਣ ਆਪਾਂ ਫਟਾਫਟ ਰੈਡੀ ਹੋ ਕੇ ਫਿਰ ਜਾਂਦੇ ਆ ਖੰਨੇ ਨੂੰ। ਖੰਨੇੋਂ ਪੀਜ਼ੇ ਵਗੈਰਾ ਲੈ ਕੇ ਫਿਰ ਜਾਵਾਂਗੇ ਆਪਾਂ ਰੋਣੇ ਨੂੰ, ਫਿਰ ਕਰਾਂਗੇ ਫਤਿਹ ਦਾ ਕੇਕ ਕੱਟ ਨਾ ਵੀ।
ਨੂੰ ਜਾਂਦੇ ਆ ਆਪਾਂ, ਸਾਰੀ ਸੰਗਤ ਤਿਆਰ ਹੈ। ਇੱਧਰ ਇੱਧਰ ਕਿੰਨੇ ਹੋ ਗਏ ਟਾਈਮ? ਹਾਂ, ਸਾਢੇ ਦੋ ਤੋਂ ਇੱਕ। ਕਿੱਥੇ ਰੋੜਦੇ ਸੀ ਅਸੀਂ ਇੱਕ ਵਜੇ ਉੱਠਾਂਗੇ, ਇੰਨਾ ਕੁਛ ਕਰਾਂਗੇ, ਅਸੀਂ ਸਾਢੇ ਦੋ ਹੋ ਗਏ। ਹੁਣ ਮਿਲਦੇ ਆ ਤੁਹਾਨੂੰ ਗੱਡੀ 'ਚ ਬਹਿ ਕੇ।
ਲਓ ਜੀ, ਹੁਣ ਅਸੀਂ ਆਏ ਸੀ ਇੱਥੋਂ ਸਮਾਨ ਲੈਣ, ਬ੍ਰੈਡ ਵਗੈਰਾ ਲੈਣੇ ਸੀਗੇ ਜਿਹੜੇ। ਬਰਥਡੇ ਬੁਆਏ ਨਾਲ ਹੀ ਆ, ਕਹਿੰਦਾ ਮੈਂ ਤਾਂ ਨਾਲ ਹੀ ਰਹੂੰਗਾ। ਬ੍ਰੈਡ ਵਗੈਰਾ ਲੈ ਲੈਣੇ ਤੋਂ ਆਪਾਂ ਤੇ ਹੁਣ ਆਪਾਂ ਪਾਣੀ ਪੂਰੀ ਖਾਂਦੇ ਆ। ਓ ਬਈ, ਹੁਣ ਉੱਤੋਂ ਬ੍ਰੈਡ ਫੜ ਕੇ ਆਪਾਂ ਆ ਗਏ ਹੰਗਰੀ ਪੁਆਇੰਟ ਵਾਲੇ ਦੇ ਪੀਜ਼ਾ ਫੜਨ। ਇੱਥੇ ਆਪਾਂ ਆਰਡਰ ਪਾਤਾ ਸੀਗਾ, ਹੁਣ ਅਰਸ਼ ਅੰਦਰੋਂ ਲੈਣ ਗਿਆ। ਇਹਨਾਂ ਨੇ ਆਰਡਰ ਆਪਣਾ ਤਿਆਰ ਕਰਤਾ ਸੀਗਾ ਤੇ ਥੋੜਾ ਲੇਟ ਹੀ ਹੋ ਗਿਆ ਪ੍ਰੋਗਰਾਮ।
ਦੇ ਬੰਦੇ ਵੀ ਤਿਆਰ ਨੇ, ਬੰਦਿਆਂ ਨੇ ਕਹਾ ਕੁੱਟਣਾ ਕੁੱਟਣੇ ਨੇ, ਬੰਦੇ ਤਿਆਰ ਨੇ,
ਹੈਪੀ ਬਰਥਡੇ ਵਾਲੇ। ਮੈਂ
ਅੱਜ ਇਹਦਾ ਬਰਥਡੇ ਆ।
ਫੁਕਰੇ ਤਿਆਰ ਨੇ ਕਿ ਫੁਕਰੇ।
ਦੇਖੋ ਬਈ, ਕੌਣ ਮੇਰੇ ਤੋਂ ਜ਼ਿਆਦਾ ਫੁਕਰਾ ਲੱਗਦਾ? ਮੇਕਅਪ ਮੇਕਅਪ ਬਿਨਾ ਮੇਕਅਪ ਦੱਸੋ ਬਈ।
ਓ ਹੋ ਹੋ ਹੋ, ਐਨਕਾਂ
ਐਨਕਾਂ ਐਨਕਾਂ
ਐਨਕਾ ਦੇਖੋ ਬਈ, ਦੱਸੋ।
ਲੈ।
ਨਾ ਲੈ ਆ ਤੁਹਾਡੇ ਸਾਹਮਣੇ ਲਾਈਆਂ ਨੇ, ਦੇਖ ਲਓ ਬਾਈ ਤੁਹਾਡੇ ਸਾਹਮਣੇ।
ਆ ਦੇਖੋ ਬਈ, ਕੌਣ ਕੌਣ ਫੁਕਰਾ ਲੱਗਦਾ?
ਓ ਲਓ ਜੀ, ਹੁਣ ਆਪਾਂ ਫਤਿਹ ਦੇ ਬਰਥਡੇ ਦੀ ਪਾਰਟੀ ਦੇਣ ਬੁਟੀਕ ਚ ਆਏ ਆ। ਇੱਥੇ ਸੀਗੀਆਂ ਦੋ ਜਾਣੀਆਂ, ਆਪਾਂ ਇਹਨਾਂ ਨੂੰ ਪਾਰਟੀ ਕਰ ਚੱਲੇ। ਕਿਉਂ ਫਤਿਹ ਕਿੱਥੇ ਆਇਆ? ਲੈ ਫਤਿਹ ਤਾਂ ਮਾਰ ਕੇ ਫੁਕਰੀ ਨਹੀਂ ਚੱਕ ਹੁੰਦੀ। ਪਹੁੰਚ ਗਏ ਸੀ ਬੁਟੀਕ ਦੇ ਵਿੱਚ ਤੇ ਕੰਮ ਚੱਲ ਰਿਹਾ ਬੁਟੀਕ ਦੇ ਵਿੱਚ ਮਾਰੋ ਮਾਰ। ਤੈਨੂੰ ਗਿਫਟ ਮਿਲ ਕੇ ਬੁਟੀਕ ਚੋਂ ਪਾਈ, ਅੱਜ ਫਤਿਹ ਨੂੰ ਗਿਫਟ ਹੀ ਗਿਫਟ ਮਿਲ ਰਹੇ ਨੇ।
ਠੀਕ ਹੈ।
ਐ ਗਿਫਟ ਹੀ ਗਿਫਟ। ਬੀਜੀ ਕੰਮ ਇੰਨਾ ਹੋ ਗਿਆ, ਕਹਿੰਦੇ ਗੱਡੀ 'ਚ ਹੀ ਲੱਗ ਗਏ ਬੈਲੂਨ ਫੁਲਾਉਣ, ਵੀ ਫਟਾਫਟ ਜਾ ਕੇ ਲਾ ਦਾਂਗੇ, ਟਾਈਮ ਬਹੁਤ ਹੋ ਗਿਆ।
ਕੱਠ ਤਾਂ
ਚੱਕ ਤੇ ਫੱਟੇ ਗੱਡੀ 'ਚ। ਗੱਠਾ ਘੱਟ ਬੰਨਣੀ ਆਉਂਦੀ ਨੇ, ਭਰਨੇ ਸਾਰਿਆਂ ਨੂੰ ਆਉਂਦੇ ਨੇ।
ਮੈਨੂੰ ਮੈਨੂੰ ਕੱਠ ਬੰਨ ਨਹੀਂ ਆਉਂਦੀ।
ਆ ਨਾਨੀ ਨੂੰ ਫੜਾਈ ਜਾ ਗੱਠਾ, ਉਹ ਬੰਨੀ ਜਾਊਗੀ।
ਬੰਨੀ ਨਹੀਂ ਆ ਆ ਗਿਰ ਗਿਆ ਤੇਰਾ ਫੋਨ ਬੰਨੀ ਨਹੀਂ ਆ।
ਹਮ।
ਗਿਆ ਫੋਨ ਥੱਲੇ ਮੇਰਾ।
ਹਾਂ ਲਓ ਜੀ, ਬਰਥਡੇ ਦੀ ਤਿਆਰੀ ਹੁੰਦੀ ਹੋਈ। ਹਾਂਜੀ ਕਹਿਣੀ ਕਹਿਣੀ ਜਿਹੜੀ ਜੀ। ਹਾਂਜੀ ਕਹਿਣੀ ਆ, ਉਹ ਗਿਆ ਹੋਇਆ ਫਤਿਹ। ਠੀਕ ਹੈ ਠੀਕ ਹੈ, ਕਹਿਣੀ ਹੈ ਮੈਂ ਜੀ। ਆ ਹੋ ਗਈ ਸਾਰੀ ਤਿਆਰੀ। ਫਤਿਹ ਦੇ ਫਰੈਂਡ ਵੀ ਆ ਗਏ ਨੇ, ਅੱਧੇ ਆ ਰਹੇ ਨੇ। ਤੇ ਹੁਣ ਆਪਾਂ ਕੇਕ ਕੱਟਣ ਦੀ ਤਿਆਰੀ ਕਰਦੇ ਆਂ।
ਫੈਸ਼ਨ ਲਵਾਈ ਐ ਤਿਤਲੀ
ਦਿਖਾਈ ਕੇਕ ਦੀ ਫੋਟੋ ਲੈ ਲੈਣ ਦੋ।
ਜਿਹੜੀ ਫਲਾਈ ਕਰ ਗਈ ਤੀ।
ਦਿਓ ਫੋਨ ਮੇਰਾ।
ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ।
ਆ ਲੈ ਬਈ, ਆਏ Gurfateh ਦਾ ਬਰਥਡੇ ਕੇਕ।
ਤੁਹਾਡਾ ਫੋਨ ਮੇਰੇ।
ਲੋ ਭਾਈ, ਕੇਕ ਕੱਟਿਆ ਗਿਆ। ਗਰਮੀ ਬਹੁਤ ਸੀਗੀ, ਹਜੇ ਬਿਜਲੀ ਦੀ ਫਿਟਿੰਗ ਹੋਈ ਨਹੀਂ ਹੋਈ ਸੀ ਉੱਪਰ। ਫਿਰ ਉਹ ਸੀਗਾ। ਆ ਗਿਫਟ ਨੇ, ਬਾਅਦ ਚ ਤੁਹਾਨੂੰ ਦਿਖਾਵਾਂਗੇ। ਬਾਕੀ ਆ ਸਾਰਾ ਆਨਲਾਈਨ ਚੱਲਿਆ ਸਿਸਟਮ। ਇਹਨਾਂ ਨੇ ਕੇਕ ਦੇਖਿਆ। ਆ ਭਾਜੀ ਦੀ ਫੋਟੋ ਨਹੀਂ ਕਲੀਅਰ ਆ ਰਹੀ। ਭਾਜੀ ਕਿੱਥੇ ਗਏ? ਆ ਤਿੰਨ ਬੰਦੇ ਸਾਡੇ ਬਾਹਰ ਨੇ। ਆ ਭਾਜੀ ਦੀ ਫੋਟੋ ਤਾਂ ਕਰਾ ਲੈ ਇੱਕ।
ਫੋਟੋ ਕਰਾ ਲਾ ਪੁੱਤ ਨਾਲ ਉੱਥੇ।
ਸ਼ੂਟ ਹੁੰਦਾ ਹੋਇਆ। ਆ ਜਾ ਥੱਲੇ, ਗਾਣਾ ਸੁਣਾਈ ਪੁੱਪੂ। ਪੁੱਪੂ ਨਾਲ ਫੋਟੋ। ਹਾਂਜੀ ਆਂਟੀ। ਲਓ ਜੀ, ਫੋਟੋ ਸੈਸ਼ਨ ਚੱਲਦਾ ਹੋਇਆ। ਕੇਕ ਦੀ ਫੋਟੋ ਤਾਂ ਆਪਾਂ ਲੈ ਲਈ ਸੀ ਨਾ?
ਹਾਂਜੀ ਹਾਂਜੀ ਲੈ ਲਈ ਸੀ।
ਹਾਂ, ਕੇਕ ਬਹੁਤ ਸੋਹਣਾ ਹਨਾ।
ਫਤਿਹ, ਹਜੇ ਨਹੀਂ, ਆਪਾਂ ਨੀਚੇ ਓਪਨਿੰਗ ਕਰਾਂਗੇ।
ਭਾਈ ਸਾਰਿਆਂ ਨੂੰ ਪਾਰਟੀ ਕਰ ਦਿੱਤੀ ਆ।
ਉਹ ਹੁਣ
ਚੱਲ ਡੀਜੇ ਡੂਜੇ ਲਾ ਹੁਣ।
ਹੁਣ ਹੋ ਰਿਹਾ ਗਿਫਟ ਅਨਬਾਕਸ।
ਹਾਂ, ਹੁਣ ਲਓ ਜੀ, ਉਹਨੂੰ ਬਹੁਤ ਕਾਹਲੀ ਸੀ ਗਿਫਟ ਇਨਬਾਕਸ ਕਰਨ ਦੀ। ਮੈਂ ਤਾਂ ਕਿਹਾ ਸੀ ਸ਼ਾਮ ਨੂੰ ਸਾਰਾ ਕੰਮ ਨਿਬੇੜ ਕੇ ਕਰ ਲਾਂਗੇ, ਪਰ ਉਹ ਕਹਿੰਦਾ ਨਹੀਂ, ਹੁਣੀ ਕਰਨੇ ਨੇ, ਤੇ ਲੈ ਕੇ ਆ ਰਿਹਾ ਸਾਰੇ ਚੱਕ ਕੇ। ਇਹ ਤਾਂ ਪਹਿਲਾਂ ਤੋਂ ਹੀ ਆਇਆ ਹੋਇਆ ਸੀ, ਅਜੇ ਅਸੀਂ ਚਲਾਇਆ ਨਹੀਂ ਸੀ, ਇਹ ਅਸੀਂ ਵਿੱਚ ਹੀ ਲਾ ਲਿਆ ਫਿਰ।
ਗਾਇਸ, ਮੇਰੇ ਹੁਣ ਆ ਗਿਆ ਸੀ ਅਨਬਾਕਸ ਕਰਨ।
ਆ ਤਾਂ ਭਾਈ ਸਾਡਾ ਅਨਬਾਕਸ ਹੀ ਆ, ਇਹ ਸਾਨੂੰ ਇਟਲੀ ਤੋਂ ਆਇਆ ਸੀ।
ਇੱਕ ਆ ਵੀ ਅਨਬਾਕਸ ਆ, ਇਹਨੂੰ ਵੀ ਦਿਖਾ।
ਇੱਕ ਤਾਂ ਉਹ ਬੋਟਲ ਲਿਆ ਕੇ ਦਿੱਤੀ ਸੀ। ਹਾਂ, ਇਹ ਬੁਟੀਕ ਵਾਲੇ, ਬੁਟੀਕ ਵਾਲਾ ਬਸ।
ਨੇਮ ਵੀ ਬੋਲਣੇ ਆ ਨਾ।
ਆ ਦੋ ਬੁਟੀਕ ਵਾਲੇ ਨੇ। ਖੋਲ ਇਹਨੂੰ ਪਹਿਲਾਂ, ਇਹਦੇ ਵਿੱਚ ਕੀ ਆ? ਆ ਇਹਨੂੰ ਬੁਟੀਕ ਤੋਂ ਮਿਲੇ ਸੀ ਭਾਈ।
ਹਾਂਜੀ ਬਾਈ।
ਬਹੁਤ ਪਿਆਰ ਕਰਦੀਆਂ ਨੇ ਬੁਟੀਕ ਵਾਲੀਆਂ ਕੁੜੀਆਂ ਵੀ, ਉਹਨਾਂ ਨੇ ਦਿੱਤੇ।
ਯਾਰ, ਆ ਹੁਣ ਖੁੱਲਦਾ ਨਹੀਂ।
ਇੱਧਰ ਹੋਣ ਲੱਗੀ ਗਿਫਟਾਂ ਦੀ ਅਨਬਾਕਸਿੰਗ।
ਕਾਹਲੀ ਬਹੁਤ ਸੀ ਸਾਨੂੰ ਇਹ ਚੀਜ਼ ਦੀ, ਜਿਹਦੇ ਕਰਕੇ ਸਾਨੂੰ ਬਰਥਡੇ ਦਾ ਬੇਸਬਰੀ ਨਾਲ ਵੇਟ ਸੀਗਾ।
ਆਓ, ਇੱਕ ਲੱਗੀ ਬੋਤਲ।
ਖੋਲ ਉਰੋਂ। ਮਨਦੀਪ, ਆ ਖਿਲਾਓ ਪਹਿਲਾਂ ਨਾਲ ਲੱਗ।
ਆ ਦੇਖ, ਮਿਲ ਗਿਆ, ਖੁੱਲ ਗਿਆ। ਵਾਹਿਗੁਰੂ ਸਤਨਾਮ।
ਉਧਰ ਵੀ ਅਨਬਾਕਸਿੰਗ ਚੱਲ ਰਹੀ ਹੈ, ਇੱਧਰ ਵੀ ਅਨਬਾਕਸਿੰਗ।
ਉਹ ਦੇਖ ਲੈ, ਉਧਰ ਐ ਖੁੱਲੇ ਜਾਂਦੀ ਆ।
ਇਹ ਕਿਆ, ਉਹ ਕੁੜੀ ਨੇ ਦਿੱਤਾ ਉਹਨੇ ਆਪਣੇ।
ਆਹ ਬੁਟੀਕ ਵਾਲੀਆਂ ਨੇ ਦਿੱਤਾ। ਹਾਂ, ਅਮਨ ਤੇ ਨੀਤੂ ਨੇ ਆ ਦੋਨੋਂ।
ਨਿਕਲਿਆ ਵਿੱਚੋਂ ਲੈ
ਦੇਖੋ।
ਵਾਓ,
ਲੈ ਭਾਈ।
ਦੇਖੋ ਬਈ।
ਕਿੰਨੀ ਸੋਹਣੀ ਪਿਕਚਰ ਆ। ਪਰ ਮੇਰੇ ਨਾਲ ਨਾ ਇਨਸਾਫੀ ਕਰ ਗਈ, ਮੇਰੀ ਨਹੀਂ ਲਾਈ ਹੈਗੀ।
ਆ ਗੱਲ ਬਈ ਸਹੀ ਆ।
ਹਾਂ, ਮੇਰੀ ਨਹੀਂ ਲਾਈ, ਮੈਂ ਗੁੱਸੇ ਹੋ ਗਈ।
ਆ ਦੇਖੋ ਬਈ, ਆ ਆ ਵੀ ਇੱਕ ਗਿਫਟ ਆ ਦੁਕਾਨ ਤੋਂ ਮਿਲਿਆ ਸੀ।
ਇਹ ਅੱਜ ਹੀ ਚੱਕ ਕੇ ਉਹਨੇ ਬਣਾਈ ਹੋਣੀ ਆ।
ਦੂਜਾ ਭਾਈ ਆਹ।
ਹੂੰ।
ਨਾ ਨਾ, ਇਹ ਉਹਦੇ ਤੇ ਵੀ ਪਾਈ ਹੋਈ ਆ।
Thank you ਬੋਲ ਫੋਟੋ ਦਿਖਾ ਕੇ।
ਯੂ ਬਈ ਜਿਹਨੇ ਬਈ ਆ ਬਈ ਦੁਕਾਨ ਵਾਲੀ ਕੁੜੀਆਂ ਨੂੰ ਬਈ thank you.
ਦੀਦੀਆਂ, ਭੂਆ, ਮਾਸੀਆਂ ਕੁਛ ਲੱਗਦੀਆਂ ਨੇ ਤੇਰੀਆਂ।
ਪਤੇ ਮੈਂ ਆ ਲੈ ਵੀ ਬੋਲੇ।
ਕਿਹਨੂੰ ਕਿਹਨੂੰ ਹੈਗਾ
ਆ ਵੀ ਭਾਈ ਬੁਟੀਕ ਚੋਂ ਆ।
ਓ ਭਾਈ ਗਾਇਸ,
ਆਹ ਹੀ
ਵਾਓ, ਚਾਕਲੇਟ ਫਤਿਹ ਦੇ
ਆਹ ਕੀ ਮਿਲ ਗਿਆ?
ਦੇਖੋ ਬਈ, ਆ ਆ ਮੈਨੂੰ ਦੁਕਾਨ ਚ ਦੀਦੀਆਂ
ਫੇਵਰੇਟ।
ਆਹ ਹੀ ਆਹ
ਨੂੰ ਦੀਦੀਆਂ ਨੇ ਦਿੱਤਾ ਸੀਗਾ।
ਹਾਂ, ਬਹੁਤ ਸੋਹਣੇ ਗਿਫਟ ਨੇ ਸਾਰਿਆਂ, thank you.
ਆ ਕਿੰਨੇ?
ਬਈ ਬਹੁਤ ਸੋਹਣਾ ਬਹੁਤ।
ਆ ਖੋਲਤਾ ਇਹ ਦਾਦੀ ਨੇ।
ਆਹ ਦਾਦੀ ਨੇ,
ਹੁਣ ਆ
ਹੂੰ
ਆ ਦਾਦੀ ਦਾ।
ਆ ਦਾਦੀ ਨੇ ਦਿੱਤਾ, ਦਾਦੀ ਵਾਲਾ ਗਿਫਟ ਅਨਬਾਕਸ ਕਰਨ ਜਾ ਰਹੇ। ਆ ਕੀ ਹੈ?
ਆ ਟੇਪ ਇੱਧਰ ਲੱਗੀ ਹੋਈ ਆ।
ਓ ਭਾਈ,
ਪਹਿਲਾਂ ਖੋਲ ਲਾ।
ਖਬਰ ਉਹ ਭਾਈ ਦਾ ਹੋ ਜਾਂਦਾ।
ਮੈਨੂੰ ਪਹਿ ਮੈਨੂੰ ਪਹਿਲਾਂ ਪਤਾ ਲੱਗ ਗਿਆ ਕੀ ਆ, ਮੈਨੂੰ ਪਹਿਲਾਂ ਪਤਾ ਲੱਗ ਗਿਆ।
ਇਹ ਫਤਿਹ ਲਈ ਸਰਪ੍ਰਾਈਜ਼ ਵਾ ਫਤਿਹ।
ਲੈ ਭਾਈ, ਆਹ ਇਹ ਕਿਹਦਾ ਹੈ?
ਦਾਦੀ ਦਾ।
ਇਹ ਕੀ? ਓ ਭਾਈ, ਕੀ ਆ, ਕੀ ਆ?
Bubble gun,
Let's go.
Let's go. ਆ ਫਤਿਹ ਬਬਲ ਗਨ।
ਲੈ ਭਾਈ, ਗੰਨ ਵੀ ਮਿਲ ਗਈ।
ਇਹ ਆ ਦੀਦੀਆਂ ਦਾ।
ਪਹਿਲਾਂ ਤਾਂ ਪਹਿਲਾਂ ਤਾਂ
ਬੂਆ ਲੱਗੀ ਆ ਕਿ ਦੀਦੀ ਲੱਗੀ ਆ?
ਉਹ ਫੜ ਪਹਿਲਾਂ ਉਧਰੋਂ।
ਬੂਆ ਹਨਾ। ਆ ਭਾਈ ਇਹ ਨਾ ਫਤਿਹ ਦੀਆਂ ਦੋ ਬੂਆ ਆਈਆਂ ਨੇ ਇੰਗਲੈਂਡ ਤੋਂ, ਇਹ ਇੰਗਲੈਂਡ ਵਾਲੀਆਂ ਬੂਆ ਨੇ ਦਿੱਤਾ।
ਇਹ ਕੀ ਹੈ?
ਬੂਆ ਦਾ ਇਹ ਚੱਕ ਭਾਈ।
ਓ ਭਾਈ, wow, thank you Bhai, thank you ਭੂਆ ਜੀ, thank you
wow, ਕੇ ਬੂਜੀ thank you.
ਦੂਜੀ ਤੇ ਕਾਹਦੇ ਇਹ?
thank you. ਉਰੇ ਕੁਰਸੀਆਂ ਤੇ ਬੈਠ ਜਾਓ।
ਖੋਲ ਲਾ, ਡਰਦਾ ਕਾਹਦੇ?
ਇਹ ਵੀ ਵਾਹ, ਪੂਰੇ ਬੈਠ ਜਾਓ।
ਆ ਦੇਖ, ਰੋਆ ਫੜ ਲਾ ਚਣ, ਉਹਦੇ ਨਾਲ ਖੋਲ ਕੇ ਦੇਤਾ ਇੱਥੋਂ ਐ।
ਆ ਲੈ, ਮੇਰੀ ਫੇਵਰੇਟ ਚੀਜ਼ ਆ ਗਈ ਹੈ, ਮੇਰੀ ਫੇਵਰੇਟ ਚੀਜ਼ ਸਪੀਕਰ ਦੀ,
ਲੈ ਭਾਈ, ਸਪੀਕਰ
ਸਪੀਕਰ ਐਂਡ ਮਾਈਕ।
ਸਪੀਕਰ ਤੇ ਮਾਈਕ, ਮੇਰੀ ਫੇਵਰੇਟ ਚੀਜ਼।
ਹੂੰ ਆ ਵਾਲਾ ਦਾਦੀ ਦਾ,
ਚਲੋ ਇਹਨੂੰ ਵੀ ਅਨਬਾਕਸ ਕਰਨ ਲੱਗੇ ਆ। ਇਹ ਬਈ,
ਇਹ ਵਾਲਾ ਆ ਵਾਲੀ ਦਾਦੀ ਦਾ ਵੀ। ਹੂੰ
ਲੈ ਭਾਈ,
ਓ ਵਾਓ ਭਾਈ, ਦਾਦੀ thank you.
ਵਾਓ,
ਦੇਖ ਹੀ ਲਈਏ, ਦੇਖ ਤਾਂ
ਬਸ ਬਸ।
ਦਾਦੀ thank you.
ਲਈਏ ਇੱਕ ਵਾਰ।
ਲੈ ਹੁਣ ਲਾ ਕੇ ਦੇਖ ਲਾ।
ਦੇਖੋ ਬਈ,
ਦੇਖੋ ਬਈ
thank you ਦਾਦੀ।
Thank you ਦਾਦੀ।
ਚੈੱਕ ਕਰ ਰਿਹਾ ਭਾਈ ਬੰਦਾ।
ਨਿੱਕਰ ਸੂਟ ਹੈ ਗਾਇਸ। ਗਾਇਸ ਵੀਰੇ, ਹੁਣ ਅਸੀਂ ਅਨਬਾਕਸ ਕਰਨ ਜਾ ਰਹੇ ਹਾਂ।
ਗਾਇਸ, ਨਿੱਕ
ਆ ਤੁਹਾਡਾ ਨੀ।
ਪਤਾ ਨਹੀਂ ਕਿਹਦਾ ਬੱਚੀ ਇਕੱਠੇ ਦਿੱਤੇ ਗਏ ਸੀ।
ਇਹ ਮੈਨੂੰ ਪਤਾ ਨਹੀਂ ਹੈਗਾ।
ਇਹ ਸਭ ਇੰਤਜ਼ਾਰ ਕਰ ਰਹੇ।
बेसब्री से इंतजार था जो ये
ਇਹ ਹੈਗਾ ਮੰਮਾ ਦਾ।
ਇਹ ਮੰਮਾ ਦਾ, ਮੰਮਾ ਨੇ ਤਾਂ ਗੋਲੀਆਂ ਖਾਣੀ ਆ ਤਾਂ ਗੋਲੀਆਂ ਲਿਆ ਕੇ ਦੇ ਦਿੱਤੀ ਆ।
है ਗਾਣਾ ਭਾਈ ਸਾਹਿਬ। Let's go gun.
ਇਹ ਆ ਗਨ
ਹੁਣ ਚਾਰ ਗਿਫਟ ਰਹਿ ਗਏ।
ਸਪੈਸ਼ਲ ਇੰਪੋਰਟ ਕਰੇ। ਨਹੀਂ, ਇਹ ਮੈਂ ਹਾਂ ਆ ਗੁਰਸ਼ਾਨ
ਆ ਫਰੈਂਡ ਗੁਰਸ਼ਾਨ।
ਆ ਮੇਰਾ ਫਰੈਂਡ ਗੁਰਸ਼ਾਨ ਦਾ।
ਦਾ।
ਸ਼ਬਦ ਦਰਸ਼ਨ
ਕੀ ਆ? ਵਾਓ, ਕਲਰ ਨਹੀਂ ਹੈਗਾ ਜਮਾਟੀ ਵਾਲਾ।
ਵਾਓ,
ਜਮੈਟਰੀ।
Wow, thank you Gurshan.
ਮੰਮਾ ਨੂੰ thank you ਬੋਲਿਆ ਹੀ ਨਹੀਂ, ਕਹਿੰਦਾ ਘਰ ਦੀ ਉਹ ਆ ਚੱਲ।
ਮੰਮਾ thank you.
ਚਲੋ, ਆ ਕਿਹੜਾ ਹੁਣ? ਆ ਮੈਂ
ਦੀਦੀ ਦਾ ਕਿਹੜਾ ਸੀ?
ਇਹ ਕਿਹਦਾ?
ਆ ਦੀਦੀ ਦਾ ਆ ਗਿਆ।
ਇਹ ਹੈ, ਇਹ ਹੈਗਾ ਦੀਦੀ। ਓ ਭਾਈ, video game.
Yes, video game.
Video game ਦੀ ਆ
ਓਕੇ ਦੀਦੀ, thank you, ਬਹੁਤ ਬਹੁਤ thank you. ਇੱਕ ਫੋਟੋ ਦੇਖੋ ਮੇਰੀ ਗੈਸ thank you ਨਾ।
ਆ ਦੋਏ ਨਾਨੀ ਦੇ।
ਕਲਰ ਕਲਰ।
ਇਹ ਨਾਨੀ ਦੇ ਨੇ ਦੋਏ।
ਨਾਨੀ, ਮਾਮੂ, ਮਾਮੀ, ਨਾਨਕਿਆਂ ਦੇ ਵੱਲੋਂ ਇਕੱਠੇ ਹੋਂਦੇ।
ਓ ਭਾਈ।
ਲੈ।
ਤੇਰੀ ਦੇ ਦੋ ਦੋ ਕਲੱਚ ਪੈਨਸਿਲ।
ਕਲੱਚ ਪੈਨਸਿਲ ਸਾਡੀ ਦੇਖ।
ਨਹੀਂ, ਆ ਤਾਂ ਚੀਜ਼ਾਂ ਨੂੰ ਚਾਹੀਦੀਆਂ ਨੇ।
ਐਤਕੀ ਅੱਗੇ ਬੱਲੇ ਇਹਨੂੰ ਲਿਆ ਕੇ ਦਿੱਤੇ ਪੈਨਸਲ।
ਹਾਂ, ਪੈਨਸਲ।
ਨਾਨੀ ਨੂੰ ਬਈ ਬਹੁਤ ਵਾਧੂ ਵਾਧੂ thank
ਆ ਤਾਂ ਕਲੱਚ ਪੈਨਸਲ ਨੂੰ ਬਹੁਤ ਬਾਹ ਦੇ ਜਾਂ ਗੁਰਲੀਨ ਨੇ ਭੇਜੀਆਂ ਸੀ, ਉਹ ਕਿੰਨੀਆਂ ਸੀਗੀਆਂ ਜਦ ਦੇਖ ਲਓ, ਸਾਂਭੀਆਂ ਨਹੀਂ ਹੈਗੀਆਂ ਜੇ।
ਨਾਨੀ ਦਾ ਇੱਕ ਹੋਰ ਆ। ਅੱਖਾਂ ਬੰਦ ਕਰ ਲੈਂਦੇ ਆ, ਮੇਰੇ ਲਈ ਸਰਪ੍ਰਾਈਜ਼ ਆ।
ਮਾਮੀ, ਮਾਮੂ, ਨਾਨੂ, ਨਾਨੀ।
ਮਾਮੀ, ਮਾਮੂ, ਨਾਨੀ, ਬੀਬੀ ਦਾ।
ਬੀਬੀ ਨੇ ਪੈਸੇ ਦਿੱਤੇ ਨੇ ਤੇ
ਅਬੇ ਬੀਬੀ ਦਾ ਵਿੱਚ ਕੱਢਤਾ।
ਬੀਬੀ ਨੇ ਤਾਂ ਪੈਸੇ ਫੜਾ ਦੇ ਨਾਨੀ ਨਾਮ ਦੇ।
ਦੇਖ ਲੈ।
ਦੇਖ ਲਾ।
ਖੋਲ ਲਾ।
ਐ ਤਾਂ ਨਾਨੀ ਨੇ ਵੀ ਦੇ ਦੇ, ਜਿਹੜੀ ਕੋਈ ਕਸਰ ਰਹਿ ਗਈ ਭਾਈ ਉਹ ਕੱਢ।
ਇਹ ਚੋਂ ਕੱਢ ਲਫਾਫੇ ਚੋਂ ਇਹਨੂੰ।
ਇਹ ਇਹ ਤਾਂ ਬਹੁਤ ਵਧੀਆ ਬਈ, ਇਹ ਰੱਖ ਲਈ ਲਾਲੀ।
ਲੈਂਪ
ਪਰ ਰੱਖੀ ਬਚਾ ਕੇ ਭਾਈ,
ਚਲਾਈ ਇਹਨੂੰ।
ਚਲਾਈ।
ਹਾਂ, ਇਹ ਤਾਂ ਬਣ ਗਿਆ ਕਿ ਨਾ ਸ਼ੋਕੇਸ ਚ ਰੱਖਣ
ਚਾਰਜ ਵੀ ਹੁੰਦਾ ਇਹਦੇ
ਇਹਦਾ
ਦਾ।
ਲੈਣ ਦੇ ਵਿੱਚ
ਚਾਰਜ ਘੱਟ ਆ, ਲਾਈਟ ਬਹੁਤ ਹੈ ਇਹਦੀ।
ਹੁੰਦਾ ਫਤਿਹ।
ਇਹਦਾ ਪਰਲੇ ਪਾਸੇ ਅਲਮਾਰੀ 'ਚ ਰੱਖ ਲਓ।
ਵਾਓ,
ਮਾਜੇ ਪੜਿਆ ਪੜਿਆ ਕਰੂਗਾ।
ਸਟੱਡੀ ਲਈ ਲਿਆਂਦੀ ਇਹਦੀ।
Let's ਸ਼ੀਸ਼ਾ ਵੀ ਆ।
ਸੋਹਣਾ
ਕਿਵੇਂ ਲੱਗਾ
ਇਹ ਵਧੀਆ, ਇਹ ਇੱਕ ਨੰਬਰ ਹੈ।
ਬਹੁਤ
Gurfateh, ਕਿਵੇਂ ਲੱਗਾ?
ਸੋਹਣਾ।
ਬਹੁਤ।
ਮਾਮੂ ਦਾ thank you ਕਰ ਦੇ,
ਬਹੁਤ।
ਮਾਮੂ ਨੂੰ Thank you ਕਰ।
ਮਾਮੀ ਮਾਮੂ ਦਾ।
ਮਾਮੂ, thank you, ਬਹੁਤ ਬਹੁਤ thank you.
ਮਾਮੀ ਵੀ ਅਸੀਂ ਨਾਲੇ ਬੁਲਾਇਆ।
ਮਾਮੀ ਦਾ ਵੀ।
ਮਾਮੀ thank you, ਮਾਮੂ thank you, ਨਾਨੀ thank you, ਨਾਨੂ thank you.
ਆਦੇ ਵੀ charger ਹੈਗਾ।
ਆ ਪਾ ਦੇ ਪੁੱਤ ਵਿੱਚ ਆ।
ਤੇ ਹੁਣ ਮੈਂ ਪਹਿਲਾਂ ਪਹਿਲਾਂ ਖੋਲਣ ਲੱਗਿਆ ਕਿਹੜੀ?
ਆ ਤਾਂ ਮਹਾ ਇਹਦਾ ਟੇਬਲ ਬਣ ਰਿਹਾ, ਸਟੱਡੀ ਟੇਬਲ, ਉਹ ਤੇ ਰੱਖ ਲੂ।
ਉਹ ਤੇ ਰੱਖਿਆ ਜਾਊ। ਹਾਂ
ਆਹ ਦੇਖੋ ਵੀ, ਪਹਿਲਾਂ ਮੈਂ ਜਮੈਟਰੀ ਖੋਲਣ ਲੱਗਿਆ
ਠੀਕ ਆ,
ਨਹੀਂ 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 ਤਾਂ
ਆਪਣੇ ਘਰ ਓਏ ਗੋਡ।
ਇਹਨੇ ਲਵਾਰੀ ਤੇ ਰੱਖੀ, ਸਾਲ ਗਿਆ ਕੱਚ ਜਿਹਾ ਹੀ ਆ।
ਹਾਂ, ਇਹਨੂੰ ਮੰਮੀ ਉਧਰ ਰੱਖ ਲਓ ਅਲਮਾਰੀ।
ਆ ਖੋਲ।
ਸਾਈਡ ਤੇ ਹੋ ਜੂ।
ਓ ਭਾਈ ਲੈ ਆਈ, ਵਾਓ, ਆ ਦੇਖੋ
ਚੱਕ ਵੀ।
ਐਤਕੀ ਮੇਲਾ ਪਹਿਲੀ ਵਾਰ ਇੰਨਾ ਗਿਫਟ
ਬਈ, ਆ ਵੀ ਆ ਗਿਆ, ਆ ਵੀ। ਵਾਓ, ਸੋ
ਹਾਂ,
ਮੂਰੇ ਕੰਮ ਵੀ ਮੂਰੇ ਨੂੰ ਇੰਨੇ ਗਿਫਟ
ਨਾਈਸ, ਬਿਊਟੀਫੁਲ। ਇਹਦੇ ਕੋਕੇ ਹੈਗੇ?
ਇੰਨੇ, ਅੱਗੇ ਤਾਂ ਮਾੜੇ ਮੋਟੇ ਹੀ ਹੁੰਦੇ ਨੇ।
ਨਹੀਂ ਹੈ ਨਹੀਂ ਇਹਦੇ ਕੋਕੇ ਕਿਤੇ ਹੁਣ ਬਿਨਾਂ ਕੋਕਿਆਂ ਤੋਂ ਲਿਆਤੀ ਆ ਦੱਸ।
ਕੋਕੇ ਦਾ ਹੋਣਾ ਹੀ ਨਹੀਂ ਨਾ। ਇਹਦੇ ਅੰਦਰ, ਇਹਦੇ ਦੋ ਮਿੰਟ, ਇਹਦੇ ਅੰਦਰ ਕੋਕੇ ਨੇ।
ਓਪਨ ਕਰ ਤਾਂ ਅੱਛਾ
ਹਾਂ, ਕੋਕੇ।
ਦਿਨ ਤੇ ਗਏ ਸੀ
ਲੱਗਦਾ।
ਜੇ ਫਿਰ ਦਸ ਰੁਪਏ
ਆ ਬਈ ਚੌਵੀ ਕਲਰ ਨੇ ਜੋ ਮੈਨੂੰ
ਮੈਨੂੰ
ਨਹੀਂ, ਅਰਸ਼ ਵਾਂਗੂ,
ਮਾਮੂ ਨੇ ਲਿਆ ਕੇ ਦਿੱਤੇ,
ਅਰਸ਼ ਇੱਧਰ ਬੈਠਾ।
ਅਰਸ਼ ਵਾਂਗੂ ਇੱਧਰਲੇ ਪਾਸੇ ਉਹ ਮਨਦੀਪ ਵਾਂਗੂ ਪਿੰਕ।
ਨਾਨੀ ਦੇ ਨੇ। ਠੀਕ ਆ। ਆ ਬਈ, ਆ ਬਈ ਸਹੀ ਨੇ।
ਤਾਂ ਹੀ ਸਾਡੇ ਵਿਚਾਰੀਆਂ ਹੈ।
ਇਹ ਸਲੇਟ ਇੱਕ ਨਹੀਂ ਕਲਰ।
ਸਿੱਧੀ ਬਣਾ।
ਮੇਰੇ ਆਗੇ ਆਕੜ ਨਾ ਦਿਖਾਈ ਵੇ ਮੁੰਡਾ, ਕੋ ਪਿਆਰਾ ਹੋਵੇਗਾ। ਅੰਬ ਤੂੰ ਖਰਾ ਖੈ ਸਾਰੀ ਜੀਨਾ ਖਾ ਤਾਰਾ ਹੋਵੇਗਾ, ਜੀਨਾ ਖਾ ਤਾਰਾ ਹੋਵੇਗਾ।
ਹਾਂ ਦੇਖ
ਚੱਲ ਵੀ ਆ ਵੀਡੀਓ।
ਚੱਲ ਤੂੰ ਗਾ ਲਾ, ਆਪੀ ਗਾਉਣਗੇ ਤੇਰੇ ਨਾਲ।
ਨਹੀਂ ਬਸ ਹੋਰ ਨਹੀਂ ਬੋਲਿਆ।
ਫਤਿਹ ਤੂੰ ਗਾ ਫੜ ਕੇ,
ਹਾਂ ਹਾਂ,
ਤੂੰ ਗਾ ਫੜ ਕੇ।
ਤੂੰ ਗਾ।
ਫਤਿਹ ਤੂੰ ਗਾ।
ਤੂੰ ਗਾ। ਚੱਲ ਤੈਨੂੰ ਗਾਉਂਦਾ ਪਿੱਛੇ ਪਿੱਛੇ ਗਾਣ ਲੱਗ ਜਾਂਦਾ।
ਚੱਲ ਪੁੱਤ, ਬੋਲਣਾ ਕੁਛ ਨਹੀਂ ਹੁੰਦਾ।
ਯਾਰ ਕੁਛ ਨਹੀਂ ਹੁੰਦਾ, ਡਰ ਲੱਗਦਾ। ਇਸ ਤੋਂ ਵਧੀਆ ਤਾਂ ਮੈਂ ਹੀ ਬੋਲ ਦਿੰਦਾ। ਹਾਂ ਚੱਲ।
ਚਲ ਮਗਰ ਬੋਲਣਗੇ, ਤੂੰ ਬੋਲ।
ਕੋਈ ਵੀ ਬੋਲ।
ਜਿਹੜਾ ਆਉਂਦਾ ਉਹੀ ਗਾ ਦੇ, ਜਿਹੜਾ ਆਉਂਦਾ।
ਸ਼ਬਦ ਓ ਭਾਈ, ਰੱਬ ਬੱਤੀ ਬੋਰ ਥੱਲੇ ਕਾਲੀ ਕਾਰ।
ਇੰਨਾ ਕੀ ਆਉਂਦਾ?
ਬੱਤੀ ਬੋਰ ਥੱਲੇ ਕਾਲੀ ਕਾਰ। ਇਹਨੂੰ ਕੀ ਹੋ ਗਿਆ? ਰੱਬ ਬੱਤੀ ਬੋਰ ਥੱਲੇ। ਬਸ ਕਰ ਨਹੀਂ
ਬਸ ਇੰਨਾ ਕੀ ਗਾਣਾ ਆਉਂਦਾ।
ਤੇ ਦੋ ਦੱਸ।
ਕੁੜੀ ਅੱਜ ਤੂੰ ਰਹਿ।
ਫਿਰ ਦੋ ਕਰ ਲੋ ਜੇ ਲੈਣੇ ਨੇ।
ਉਧਰ ਦੇਖ ਲੈ ਪਹਿਲਾਂ।
ਕਹਿੰਦੇ ਅੱਜ ਮਨਦੀਪ ਨੂੰ ਰੱਖ ਲਓ।
ਰੱਖ ਲੋ, ਹੁਣ ਤਾਂ ਖਾਂਡਿਆਂ ਨੂੰ ਤੁਹਾਡੇ ਦੋ ਤਿੰਨ ਲਾ।
ਮੋਟੀ ਰਹਿ ਪਾ ਤੂੰ ਅੱਜ।
ਭਾਈ ਆਪਣੀ ਸੱਸ ਬਿਨਾਂ ਜੀ ਲੱਗਦਾ।
ਕੋਈ ਨਾ, ਤੂੰ ਬਹੁਤ ਹੀ ਸੱਸ
Let's go guys, ਵੀਰੇ ਹੁਣੇ ਨਾਨੀ ਹੁਣੇ ਜਾਂਦੇ ਆ।
ਹਾਂ, ਨਾਨੀ ਨਾਲ ਮਿਲ ਲੈ ਪੁੱਤ, ਜਾਂਦੇ ਆ ਹੁਣ।
ਮੇਰਾ ਆੜੀ।
ਆਏ ਆਪਣੀ ਸੱਸ ਦਾ ਨਾਂ ਲੈਣਾ ਚਾਹੇ ਉਹਦੇ ਪ੍ਰਾਹੁਣੇ ਵੀ ਲੈਣ ਲੱਗਦਾ ਹੋਵੇ, ਆਪਣੀ ਸੱਸ ਦਾ ਲੈਤਾ।
ਹਾਂ। ਲੈ ਭਾਈ, ਫਤਿਹ ਦੇ ਨਾਨਕੇ ਜਾਂਦੇ ਨੇ ਹੁਣ।
ਨਿਆਣੇ ਦੀ ਰੂਹ ਖੁਸ਼ ਹੁਣ ਚੱਲੇ ਨਾਨਕੇ।
ਨਾਨਕੇ ਜਾਂਦੇ ਨੇ ਹੁਣ। ਨਾਨਕੇ ਉਹ ਬਾਡੇ ਵਾਲਾ ਮੁੰਡਾ ਮਿਲ ਲਵੇ, ਜਿੱਦਾਂ ਕਹੀ ਜਾਂਦਾ ਨਾਨਕਿਆਂ ਨੂੰ ਉਹ ਕਰਨਾ ਹੁਣ ਮੈਂ।
ਹਾਂ, ਇਹਨੂੰ ਤੇ ਬਹੁਤ ਧੱਕਾ ਕਰਾਂ ਨਾਨੀ ਤੋਂ ਆਵੇਂਗੀ ਤਾਂ ਆਵਾਂ ਕਿਤੇ ਅੰਦਰ ਆ।
ਲੈ ਅੰਦਰ।
ਚੱਲ ਠੀਕ ਆ।
ਸ਼ਾਮ ਦਾ ਤਾਂ ਵਿੱਚ ਕਹਿੰਦਾ ਡਿਨਰ ਪਲਾਨ ਸੀਗਾ।
ਫਤਿਹ ਭਾਈ।
ਡਿਨਰ ਪਰ ਆ ਗਿਆ ਟੇਲਰ ਭਈਆ।
ਲੈ ਹੁਣ ਤਾਂ ਬਸ ਗਿਫਟਾਂ ਤੱਕ ਮਤਲਬ ਸੀ, ਹੁਣ ਬਰਥਡੇ ਵੀ ਤੇਲ ਲੈਣ ਗਿਆ।
ਮੁੱਕਰ ਗਿਆ, ਮੁੱਕਰ ਗਿਆ ਮੁੰਡਾ, ਮੁੱਕਰ ਗਿਆ।
ਫਤਿਹ ਮੇਰੀ ਗੱਲ ਸੁਣ, ਹੌਲੇ ਜਿਹੇ ਕੱਪੜੇ ਪਾ ਲੈ ਹੁਣ ਪੁੱਤ, ਹੌਲੇ ਜਿਹੇ ਪਾ ਲੈ ਜੀ, ਸੇਕ ਨਿਕਲਦਾ।
ਹੋਰ ਕੀ ਆ, ਖੋਲ ਦੇ ਪੁੱਤ। ਸਿੰਪਲ ਜਿਹਾ ਨਿੱਕਰ ਸੂਟ ਪਾ ਲਾ, ਉਹ ਪਾ ਕੋਟ ਸੈੱਟ ਜਿਹਾ ਪਾ ਲਾ।